ਹਾਂ।
ਆ ਗਏ ਜੇ ਘੁੰਮ ਕੇ?
ਘੁੰਮਣਾ ਸਵਾਹ ਘੁੰਮਣਾ ਵਾ।
ਹਾਂ।
ਜੇ ਬਾਹਰ ਨਿਕਲੀਏ ਤੇ ਸੁਨਾਹ ਮਿਲ ਜਾਂਦੇ ਆ।
ਤੁਹਾਨੂੰ ਬਾਹਰ ਗਿਆ ਸੁਨਾਹ ਮਿਲਦੇ, ਮੈਨੂੰ ਘਰੇ ਬੈਠੀ ਨੂੰ ਮਿਲੀ ਜਾਂਦੇ।
ਮੈਨੂੰ ਆਪਣੀ ਥੋੜਾ ਮਿਲਦੇ ਆ, ਵੀਰ ਦੇ ਮਿਲਦੇ, ਥਾਂ ਥਾਂ ਪੈਸੇ ਫੜੇ ਇਹਨਾਂ। ਬਾਹਰ ਨਿਕਲਾ ਮਾਹੌਲ ਹੋਇਆ ਸਾਡਾ। ਨਾ ਪੈਸੇ ਕਿਤੇ ਮੋੜਦੇ ਆ। ਉਹ ਜਿਹਦਾ ਵੀ ਟੱਕਰਿਆ ਸੀ ਤੇ ਉਹ ਕਹਿੰਦਾ ਪੈਸੇ ਦੇਣ ਡੇ ਹੁਣ।
ਕੀ ਕਰਨ, ਕਿਹਦਾ ਕਿਹਦਾ ਉਹਦਾ ਕਰਜ਼ਾ ਮੋੜਨ ਇਹ।
ਪਤਾ ਨਹੀਂ ਕੀ ਹਿਸਾਬ ਕਿਤਾਬ ਇਹਨਾਂ ਦਾ, ਪੈਸੇ ਲੈ ਕੇ ਵਰਤ ਲੈਂਦੇ ਹੀ ਉਹ ਤੇ ਮੁੜਨ ਦਾ ਨਾਂ ਨੀ ਲੈਂਦੇ।
ਮੰਜੋ ਤੇ ਇਹਨਾਂ ਭੈਣ ਭਰਾਵਾਂ ਦਾ ਇੱਕੋ ਹੀ ਕੰਮ ਹੋ ਗਿਆ ਈ ਓ।
ਕਿਹੜੀ ਭੈਣ?
ਸੁੱਖ ਹੁਣ ਫੋਨ ਕਰਨ ਡਈ ਓ ਵੀ ਸੂਟ ਲੈ ਦੇ ਭਾਬੀ, ਨਾਲੇ ਮੇਰਾ ਲੈ ਦੇ, ਨਾਲੇ ਮੰਮੀ ਦਾ ਲੈ ਦੇ। ਤੇ ਚਲਾਕ ਵੇਖ ਕਿੱਡੀ ਆ ਵੀ ਤੂੰ ਮੈਨੂੰ ਫ੍ਰੀ ਦੇ ਦੇਣੇ ਆ ਤੇ ਮੈਂ ਤੈਨੂੰ ਪੈਸੇ ਦੇ ਦੂੰਗੀ।
ਉਹ
ਮੈਨੂੰ ਭਲਾ ਕੁੱਤੇ ਨੇ ਵੱਢਿਆ ਵੀ ਮੈਂ ਇਹਨੂੰ ਫ੍ਰੀ ਸੂਟ ਏਦਾਂ ਹੀ ਦੇਈ ਜਾਵਾਂ ਘਰ ਵਿਹਾਰ ਤੋਂ ਬਿਨਾਂ ਹੀ।
ਨਹੀਂ ਪੈਸੇ ਬਣਦੇ ਕਾਹਦੇ, ਨਾ ਸਾਡੇ ਕੋਈ ਲੋਹੜੀ ਨਾ ਲੈਣ ਨਾ ਦੇਣ ਕੋਈ।
ਆਹ, ਵਿਆਹ ਆਪਣੇ ਉਧਰ ਆਇਆ ਈ ਓ ਕਿਸੇ ਦਾ ਤੇ ਸੂਟ ਪੈਸੇ ਭਾਬੀ ਲੈ ਦੇ।
ਹਾਂ ਤੇ ਯਾਰ ਸਾਨੂੰ ਸਹਾਨ ਵਾ।
ਤੇ ਮੈਂ ਜਿਹੜੇ ਸਾਡੇ ਇੱਧਰ ਵਿਆਹ ਆਇਆ, ਅਸੀਂ ਤੇ ਕੁਛ ਬਣਾਉਣਾ ਨਹੀਂ ਆ ਭਲਾ।
ਅਹ
ਨੌਕਰੀ ਕੀਤੀ ਹੁਣ ਇਹਨਾਂ ਵਾਸਤੇ ਕੀਤੀ ਆ।
ਜਿੰਨਾ ਧਿਆਨ ਹੀ ਸਾਡੇ ਚ ਰਹਿੰਦਾ ਇਹ ਕੀ ਕਰਦੇ ਕੀ ਨਹੀਂ ਕਰਦੇ, ਤੇ ਮੰਗ ਲਈਏ ਬਸ ਇਹਨਾਂ ਕੋਲ ਪੈਸੇ, ਜਾਂ ਪੈਸੇ ਰੁੱਖਾਂ ਲੱਗੇ ਹੁੰਦੇ ਆ।
ਨਾ। ਸਹੀ ਗੱਲ। ਤੇ ਹੋਰ ਮੈਂ ਕਿਹਾ ਜਾ ਕੇ ਮੈਂ ਫਿਰ ਵੱਡੀ ਨੂੰ ਸੁਣਾ ਦੇ ਆਉਣੀ ਆ ਵੀ ਉਹ ਮੰਗਣ ਡਈ, ਮੈਂ ਹੁਣ ਕੀ ਕਰਾਂ।
ਨੌਕਰੀ ਇਹ ਨੌਕਰੀ ਕੀਤੀ ਅਸੀਂ ਲੋਕਾਂ ਵਾਸਤੇ ਕੀਤੀ ਹੈ,
ਕੀ ਪਤਾ ਆਪਣਾ ਹਿੱਸਾ ਪਤਾ ਨਹੀਂ ਕਿਹੜੇ ਵੇਲੇ ਵਿੱਚ ਪਾ ਕੇ ਬਹਿ ਗਏ।
ਸਮਝ ਨਹੀਂ ਆਉਂਦੀ। ਸੋਚ ਹੀ ਸਮਝ ਲੱਗਦੀ ਇਹਨਾਂ ਨੇ ਕੀ ਆ।
ਆਹੋ।
ਕੀ ਕਰਨਾ ਫਿਰ ਹੁਣ ਸੁੱਖ
ਇਹ ਤਾਂ ਕੁਛ ਜ਼ਿਆਦਾ ਹੀ, ਮੈਂ ਤਾਂ ਨਹੀਂ ਦੇਣਾ ਸੂਟ ਸਾਟ ਕੋਈ ਲਿਆ ਕੇ।
ਹੁਣ ਇਹ ਇੱਥੇ ਆਉਣਾ ਵਾ?
ਕੀ ਪਤਾ ਆਉਂਦੀ ਰਵੇ, ਆਉਣਾ ਵਾ ਕਿ ਨਹੀਂ ਆਉਣਾ, ਮੈਂ ਤੇ ਉਹਦਾ ਜਵਾਬ ਦੇਣਾ ਫੋਨ ਕਰਕੇ।
ਤੇ ਪਹਿਲਾਂ ਜਵਾਬ ਹੁਣ
ਉਦੋਂ ਤੇ ਮੈਂ ਮੈਂ ਕਿਹਾ ਕਿਤੇ ਮਾਸੀ ਨਾ ਹੋਵੇ ਲਾਗੇ, ਮੈਂ ਤਾਂ ਨਾ ਦਿੱਤਾ ਜਵਾਬ।
ਹੂੰ ਉਹਨਾਂ ਨੌ ਸੱਸ ਦੀ ਰਲੀ ਹੋਣੀ ਆ।
ਆਹੋ। ਕੀ ਪਤਾ ਲੱਗਦਾ ਵਾ, ਕੱਖ ਹਾਲ ਨੀ।
ਬਥੇਰੀ ਬਥੇਰੀਆਂ ਚਲਾਕ ਵਾ।
ਜੇ ਭਰਜਾਈਆਂ ਮੂੰਹ ਨੀ ਵੱਟਦੀਆਂ ਤੇ ਨਨਾਣਾਂ ਏਡੇ ਏਡੇ ਮੂੰਹ ਖੋਲ ਲੈਂਦੀਆਂ ਵਾ।
ਤੇ ਉਧਰ ਵੀਰ ਕੋ ਮੰਗ ਲਏ।
ਤੇ ਉਹਨਾਂ ਉਹਨਾਂ ਕੋ ਮਿਲਿਆ ਅੱਗੇ ਕੁਛ ਉਹਨੂੰ?
ਇਹ ਵੀ ਗੱਲ ਸੱਚੀ, ਉਹਨਾਂ ਕੋਲ ਦੇਣਾ, ਉਹਨਾਂ ਰੋਣਾ ਡੋੜਾ ਪੈਣਾ ਵਾ, ਸਾਡੇ ਕੋਲ ਹੈ ਨਹੀਂ, ਸਾਡੇ ਕੋਲ ਹੈ ਨਹੀਂ ਆ।
ਆਹੋ। ਮੈਂ ਕਿਹਾ ਆਹ ਤੇ ਪੰਗਾ ਜਿਹਾ ਹੀ ਪਾ ਲਿਆ, ਇੱਕ ਅੱਧੀ ਵਾਰੀ ਇਹਦਾ ਘਰ ਵਿਹਾਰ ਕੀ ਕਰਦੇ, ਇਹ ਤੇ ਹੁਣ ਸਿਰ ਤੇ ਹੀ ਚੜ ਗਈ। ਦੱਸ ਆਪਣੇ ਨਿਆਣੇ ਨੀ ਪਾਲਣੇ ਅਸੀਂ।
ਤੇ ਹੋਰ ਜਿਹੜਾ ਨੀ ਕੋਈ ਉਹ ਮੰਗਣ ਹੀ ਆਇਆ ਦਾ ਲੈ ਵੀ ਸੌ ਕੰਮ ਕਰਦੀ ਨਾ, ਇੱਕ ਇੱਕ ਕੰਮ ਲਈ ਨਾ ਕਰਦੀ ਹੈ ਨਾ, ਔਖੇ ਹੋ ਜਾਂਦੇ ਜਿੱਦਾਂ ਸਾਰੀ ਉਮਰ ਕੰਮ ਨਹੀਂ ਕੀਤਾ ਹੁੰਦਾ ਸਾਡਾ।
ਹੂੰ। ਫਿਰ ਮੈਂ ਕਰਦਾ ਨਾ। ਹੂੰ। ਤੇ ਹੋਰ
ਸਾਰੀ ਉਮਰ ਖਾਧਾ ਹੀ ਉਹ, ਤੇ ਜੇ ਹੁਣ ਨਾ ਤੇ ਜੇ ਹੁਣ ਨਾ ਕਰਦੀ ਹੈ ਨਾ, ਇਹ ਤੇ ਆਕੜ ਕਰਦੇ ਆ,
ਪਿਛਲਾ ਕਿਹਨੂੰ ਚੇਤਾ ਰਹਿੰਦਾ ਵਾ? ਤੇ ਆਹ ਹੁਣ ਸਾਡਿਆਂ ਨੂੰ ਕਿਹੜਾ ਚੇਤਾ ਵਾ ਵੀ ਅਸੀਂ ਕੀ ਕੀ ਘੱਲਣਾ ਘੱਲੀ ਆ, ਬਸ ਉਹਨਾਂ ਨੂੰ ਤੇ ਇਹੋ ਹੀ ਆ ਵੀ ਇਹਨਾਂ ਕੋਲ ਪੈਸੇ ਆ, ਇਹ ਮੌਜ ਮਸਤੀ ਕਰਦੇ ਆ।
ਇਹ ਜਾਣ ਕੇ ਨਹੀਂ ਦਿੰਦੇ ਪੈਸੇ।
ਆਹੋ।
ਹੁਣ ਏਦਾਂ ਕੌਣ ਲਟਾਈ ਜਾਵੇ।
ਕਿ ਪਹਿਲਾਂ ਪੈਸੇ ਤੁਸੀਂ ਵਰਤਦੇ। ਹੂੰ।
ਤੇ ਗੱਲ ਸੁਣੋ, ਫਿਰ ਕਰਦਾ ਨਾ ਨਾ।
ਘਰ ਦੇ ਨਾਲ ਹੋਰ ਰੁੱਖਾਂ ਲੱਗੇ ਪੈਸੇ।
ਆਹੋ, ਮੈਂ ਤਾਂ ਬਸ ਤੁਹਾਡਾ ਹੀ ਹੰਗਾਰਾ ਜਿਹਾ ਵੇਖਣਾ ਸੀਗਾ।
ਸਕੀਮ ਸਕਾਮ ਲਾ ਦੇ ਕੋਈ।
ਆਹੋ, ਨਹੀਂ ਕਰੂੰਗੀ ਤੇ ਮੈਂ।
ਸਿੱਧਾ ਕੋਰਾ ਜਵਾਬ ਨਾ ਦੇਈਂ।
ਮੈਨੂੰ ਤਾਂ ਕੋਰਾ ਜਵਾਬ ਤੇ ਮੈਂ ਕਦੀ ਵੀ ਨਹੀਂ ਦਿੰਦੀ, ਆਪਣਾ ਵਿਹਾਰ ਖਰਾਬ ਕਰਨਾ ਵਾ।
ਉਹ ਤਾਂ ਮੈਨੂੰ ਤੇਰਾ ਪਤਾ ਹੀ ਆ, ਤੂੰ ਲਾ ਲੈਣੀ ਸਕੀਮ, ਲਾ ਲੈਣੀ ਕੋਈ ਨਾ ਕੋਈ।
ਤੇ ਹੋਰ ਮੈਂ ਤੇ ਕੋਰਾ ਜਵਾਬ ਪਤਾ ਕਿਉਂ ਨਹੀਂ ਦੇਣਾ? ਕਿਉਂਕਿ ਜਿਹਨੂੰ ਮੈਂ ਅੱਜ ਕਵਾਂ ਨਾ ਮੈਨੂੰ ਨਹੀਂ ਇਹਦੀ ਲੋੜ ਪੈਣੀ, ਅਗਲੇ ਦਿਨ ਮੈਨੂੰ ਉਹਦੀ ਲੋੜ ਪੈ ਜਾਂਦੀ ਹੈ।
ਤੈਨੂੰ ਪਤਾ ਹੀ ਆ ਕਲਯੁਗ ਵਾ, ਘਰ ਚੱਲਦੇ ਹੀ ਇਦਾਂ ਵਾ।
ਆਹੋ। ਚੱਲ ਕੋਈ ਨਹੀਂ, ਆਉਂਦੀ ਹੈ ਨਾ ਮਾਤਾ ਤੇ ਉਹਨੂੰ ਮੈਂ ਕਹਿੰਨੀ ਆ ਆਪਣੀ ਫੜਾ ਇੱਧਰ ਪੈਨਸ਼ਨ।
ਜੇ ਕੋਰਾ ਹੂੰ।
ਉਹ ਵੇਖੋ ਗਾਲੜ ਕੀ ਕਰਨ ਡਿਆ।
ਵਿਚਾਰਾ ਡਿਆ ਪੋਚੇ ਤੋਂ ਧਾਗੇ ਖਿੱਚਣ, ਘਰ ਬਣਾਉਣਾ ਉਹਨਾਂ ਨੇ ਆਪਣਾ।
ਉਹ ਮੈਂ ਕਹਿਣ ਡਈ ਆ, ਵੇਖ ਲਓ ਇਹਨੂੰ ਇਹਨਾਂ ਨੂੰ ਕਿੰਨੀ ਹਿਰਸ ਹੁੰਦੀ ਆ ਨਾ, ਹੈ ਬੇਜ਼ਬਾਨਾ ਵਾ, ਕੋਈ ਸਮਝ ਨਹੀਂ। ਤੇ ਮੇਰੇ ਵਰਗੀ ਨੂੰ ਵੀ ਹੁੰਦਾ ਵੀ ਸਾਡਾ ਕਿਤੇ ਘਰ ਬਣ ਜੇ, ਜੇ ਉਹਨੂੰ ਇੰਨਾ ਵਾ, ਅਸੀਂ ਤੇ ਫਿਰ ਇਨਸਾਨ ਵਾ।
ਪਰ ਹੁਣ Baljit ਕੀ ਕਰ ਸਕਦੇ ਆ?
ਮੈਂ ਜਦੋਂ ਦਵਾਈ ਦਵਾਉਣੀ ਹੁੰਦੀ ਆ ਨਾ ਮਾਤਾ ਨੂੰ, ਉਦੋਂ ਬੜਾ ਰੌਲਾ ਪਾਉਣਗੇ, ਤੇ ਜਦੋਂ ਪੈਨਸ਼ਨ ਆਉਂਦੀ ਉਦੋਂ ਚੁੱਪ ਚਪੀਤੇ ਕਢਾ ਕੇ ਵਰਤ ਜਾਂਦੇ ਆ।
ਹੂੰ। ਬੜੇ ਚਲਾਕ ਇਦਾਂ ਹੀ ਕਰਦੇ ਹੈਗੇ।
ਆਹੋ।
ਹੂੰ।
ਚੱਲ ਕੋਈ ਨਹੀਂ, ਬਾਬਾ ਸਾਨੂੰ ਸਾਡੇ ਘਰੇ ਦੇਈ ਜਾਵੇ। ਸਾਡੀ ਨੌਕਰੀ ਪੂਰੀ ਹੋਈ ਆ, ਸੁੱਖ ਸੁੱਖ ਨਾਲ ਨਾ ਅਸੀਂ ਘਰ ਆਏ ਆ, ਇੰਨਾ ਹੀ ਬਹੁਤ ਵਾ।
ਆ ਮੈਂ ਤਾਂ ਮੰਗਦਾ ਹੀ ਨਹੀਂ ਆ, ਪਰ ਉਹ ਸਾਡੇ ਕੋਲ ਮੰਗਦੇ ਨਾ ਜਦੋਂ, ਉਦੋਂ ਦੁੱਖ ਲੱਗਦਾ ਵਾ।
ਹੂੰ।
ਚੱਲ ਲਿਆ ਚਾਹ ਫੇ ਪੀਏ ਮਸਾਂ।
ਚੱਲ ਮੈਂ ਚੱਲੀ।
ਹੂੰ।
ਪਰ ਕਿਸਮਤ ਹੀ ਮਾੜੀ ਆ ਕਿ ਜਿਹੜੇ ਕੰਮ ਨੂੰ ਹੱਥ ਪਾਈਏ ਉਹ ਪੁੱਠਾ ਹੁੰਦਾ।
ਮੈਂ ਕਹਿੰਦੀ ਆ
ਮੰਮੀ, ਚਾਚੀ ਕਹਿਣ ਡਈ ਗੁਰੂਵਾਰ ਨੂੰ ਕੋਟ ਪੈਂਟ ਪਵਾ ਕੇ ਖੜਨਾ ਤੇ ਮੈਂ ਵੀ ਕੋਟ ਪੈਂਟ ਲੈਣਾ ਵਾ।
ਪੁੱਤ, ਉਹਨਾਂ ਕੋਲ ਚਾਰ ਪੈਸੇ ਹੈਗੇ ਤੇ ਉਹਦੇ ਕੋਟ ਪੈਂਟ ਸਵਾ ਲੈਣਗੇ, ਸਾਡੇ ਕੋਲ ਹੈ ਨੀ ਗੇ। ਨਾਲੇ ਤੈਨੂੰ ਉਹਨਾਂ ਦੀ ਛੁੱਟੀ ਨੀ ਗੀ, ਤੂੰ ਚੁੱਪ ਕਰਕੇ ਸਕੂਲੇ ਜਾਵੀਂ।
ਮੈਂ ਨੀ ਸਕੂਲੇ ਜਾਣਾ, ਮੈਂ ਕੋਟ ਪੈਂਟ ਪਾ ਕੇ ਵਿਆਹ ਤੇ ਜਾਣਾ ਵਾ।
ਉਹ ਪੁੱਤ, ਸਾਨੂੰ ਕਿੰਨੇ ਵੇਖਣਾ ਕੋਟ ਪੈਂਟ ਪਾਇਆ ਨੂੰ ਉੱਥੇ?
ਚਲੋ ਕੋਈ ਗੱਲ ਨਹੀਂ, ਏਦਾਂ ਨਾ ਕਰੋ, ਨਿਆਣੇ ਦਾ ਦਿਲ ਨਾ ਤੋੜੋ। ਕੋਈ ਨੀ ਪੁੱਤ, ਤੈਨੂੰ ਵੀ ਬਣਾ ਦਾਂਗੇ।
ਨਾ ਕਿੱਥੋਂ ਬਣਾ ਦੇਗੀ ਤੂੰ ਕੋਟ ਪੈਂਟ ਇਹਨੂੰ?
ਉਹ ਕੋਈ ਗੱਲ ਨਹੀਂ, ਮੈਂ ਬਣਾ ਦੂੰਗੀ। ਨਿਆਣੇ ਦਾ ਕਾਹਤੋਂ ਦਿਲ ਤੋੜਨਾ? ਜਾ ਪੁੱਤ ਤੂੰ ਖੇਡ।
ਠੀਕ।
ਮੇਰੀ ਗੱਲ ਸੁਣੋ, ਘਰਾਂ ਦੀਆਂ ਮਜਬੂਰੀਆਂ ਬੱਚਿਆਂ ਨੂੰ ਥੋੜੀ ਦੱਸੀ ਦੀਆਂ ਵਾ।
ਉਹ ਪਰ ਮੈਂ ਤਾਂ ਇੰਨਾ ਹੀ ਕਿਹਾ ਵਾ ਕਿ ਸਕੂਲੇ ਜਾਵੀਂ ਤੂੰ, ਤੂੰ ਵਿਆਹ ਦਾ ਕੀ ਵੇਖਣਾ ਵਾ? ਇਹਦਾ ਵਿਚਾਰੇ ਦਾ ਕੋਟ ਪੈਂਟ ਪਾਇਆ ਕਿੰਨੇ ਵੇਖਣਾ ਵਾ? ਧਿਆਨ ਤੇ ਸਾਰਾ ਮੰਨੇ ਤੇ ਮਨਪ੍ਰੀਤ ਵੱਲ ਹੋਣਾ ਸਾਰਿਆਂ ਦਾ, ਉੱਥੇ ਰਿਸ਼ਤੇਦਾਰਾਂ ਦਾ ਵੀ। ਸਾਨੂੰ ਕਿੰਨੇ ਤੱਕਣਾ ਗਰੀਬਾਂ ਨੂੰ?
ਉਹ ਮੈਨੂੰ ਪਤਾ ਵਾ ਉਹਨਾਂ ਨੇ ਸਾਡੇ ਤੋਂ ਵਧੀਆ ਕੱਪੜੇ ਪਾਉਣੇ ਆ, ਪਰ ਚੱਲ ਜਿੱਦਾਂ ਦੇ ਵੀ ਪਾ ਕੇ ਜਾਵਾਂਗੇ, ਮਾੜੇ ਤੇ ਨਹੀਂ ਪਾ ਕੇ ਜਾਂਦੇ, ਚੰਗੇ ਹੀ ਪਾ ਕੇ ਜਾਵਾਂਗੇ।
ਅਸੀਂ ਜਿੱਡੇ ਮਰਜ਼ੀ ਵਧੀਆ ਪਾ ਲਈਏ, ਲੋਕਾਂ ਇਹੋ ਕਹਿਣਾ ਮੰਗ ਕੇ ਹੀ ਪਾਏ ਹੋਣੇ ਆ ਕਿਸੇ ਦੇ।
ਚਲੋ ਕੋਈ ਗੱਲ ਨਹੀਂ, ਜਿੱਦਾਂ ਦੇ ਹੁਣ ਹਾਲਾਤ ਆ ਉਹ ਕੱਟਣੇ ਤੇ ਪੈਣੇ ਹੀ ਆ।
ਇਹ ਇਹ ਜ਼ਿੰਦਗੀ ਦੀ ਇੱਕ ਸੱਚਾਈ ਆ। ਮਾਤੜ ਬੰਦਾ ਜਿੰਨਾ ਮਰਜ਼ੀ ਜ਼ੋਰ ਲਾ ਲੇ, ਕਹਿਣਾ ਇਹਨੇ ਤੇ ਕੱਖ ਕੀਤਾ ਹੀ ਨਹੀਂ, ਤੇ ਤਗੜਾ ਭਾਵੇਂ ਕੱਖ ਵੀ ਨਾ ਕਰੇ, ਕਹਿੰਦਾ ਇਹਨੇ ਤੇ ਬੱਲੇ ਬੱਲੇ ਕਰਾਤੀ ਜਾ ਕੇ ਉੱਥੇ। ਇਹ ਨਹੀਂ ਯਕੀਨ ਤੇ ਅੱਖੀਂ ਵੇਖ ਲਈ ਫਿਰ ਭੂਆ ਦੇ ਵਿਆਹ ਤੇ।
ਓ ਰਘਬੀਰ ਸਿਆਂ,
ਆ ਜਾਓ ਵੀਰ ਜੀ।
ਓਏ ਆਉਣਾ ਨਾ ਕੀ ਆ, ਤੂੰ ਤੇ ਚੱਕਰ ਹੀ ਬੜੇ ਮਰਵਾਉਣ ਡਿਆ।
ਉਹ ਵੀਰ ਜੀ ਉੱਤਰ ਆਓ ਥੱਲੇ, ਚੱਕਰ ਚੁੱਕਰ ਕਾਹਦੇ ਮਰਾਉਣੇ ਆ, ਤੁਹਾਨੂੰ ਪਤਾ ਹੀ ਆ ਹਾਲਾਤ ਹੀ ਮਾੜੇ ਹੋਏ ਆ ਤੇ।
ਜਦੋਂ ਤੂੰ ਪੈਸੇ ਲੈਣੇ ਸੀ ਨਾ, ਉਦੋਂ ਤੇਰੀਆਂ ਅੱਖਾਂ ਹੋਰ ਸੀ ਤੇ ਦੇਣ ਵਾਲੀ ਤੇਰੀਆਂ ਅੱਖਾਂ ਹੋਰ ਵਾ।
ਉਹ ਵੀ ਰੱਖਾਂ ਵੀ ਉਹੀ ਆ ਤੇ ਮੈਂ ਵੀ ਉਹੀ ਆ, ਮੇਰਾ ਹੱਥ ਪੱਲਾ ਨਹੀਂ ਪੈਂਦਾ ਕਿਤੇ ਵੀ।
ਪੈਂਦਾ ਨੀ, ਪਹਿਲਾਂ ਲੈਣ ਲੱਗਾ ਸੋਚ ਲੈਣਾ ਸੀ ਨਾ।
ਉਹ ਸੋਚਿਆ ਤੇ ਬਥੇਰਾ ਕਿ ਲੈ ਕੇ ਤੈਨੂੰ ਛੇਤੀ ਮੋੜ ਦੂੰਗਾ, ਪਰ ਵਾਹ ਪੇਸ਼ ਨਹੀਂ ਜਾਂਦੀ ਹੁਣ ਕੇ ਪਾਸੇ ਵੀ।
ਇਹ ਤੇ ਬਹਾਨੇ ਹੀ ਆ ਤੇਰੇ ਰਘਬੀਰ ਸਿੰਘ ਸਾਰੇ।
ਉਹ ਨਹੀਂ ਵੀਰ ਬਹਾਨੇ ਕਰਿਆ, ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ ਉਦਣ ਵੀ ਕਿ ਭੂਆ ਦੀ ਕੁੜੀ ਦਾ ਵਿਆਹ ਵਾ ਤੇ ਉਹਨੂੰ ਵੀ ਹੱਥ ਪੱਲਾ ਜੋੜਿਆ, ਪਰ ਉਹ ਵੀ ਨਹੀਂ ਉਹ ਮੰਨਦੀ ਕੇ ਪਾਸੇ ਹਜੇ।
ਅਜੇ ਪਹਿਲਾਂ ਮੈਂ ਮੁੰਡਾ ਭੇਜਿਆ, ਉਹਨੂੰ ਵੀ ਤੂੰ ਲਾਰਾ ਲਾ ਕੇ ਤੋਰਤਾ।
ਪਰ ਆਇਆ ਤੇ ਹੰਗਾ ਵੀਰ ਤੇਰੇ ਕੋਲ ਉਦਣ ਮੈਂ।
ਮੁੜ ਕੇ ਮੰਨਾ ਮਿਲਿਆ, ਉਹਨੂੰ ਮੈਂ ਪੁੱਛਿਆ, ਉਹ ਕਹਿੰਦਾ ਕਹਿੰਦਾ ਮੇਰਾ ਨਹੀਂ ਕੋਈ ਹੈਗਾ ਵਾ, ਮੇਰੇ ਕੋਲ ਮੰਗ ਜਿਹਨੇ ਲਏ ਆ।
ਕੀ ਗੱਲ ਆ ਰਘਬੀਰ, ਪੈਸੇ ਲੈ ਕੇ ਆਇਆ ਵਾ?
ਉਹ ਨਹੀਂ, ਉਹ ਜਿਹੜੇ ਦੇਣੇ ਆ ਉਹ ਮੰਗਣ ਆਇਆ ਵਾ।
ਚੱਲ ਕੋਈ ਨਹੀਂ, ਸਾਡੀ ਦੋਤੀ ਦਾ ਵਿਆਹ ਵਾ ਤੇ ਨਾਲੇ ਹੈ ਨਹੀਂ ਸਾਡੇ ਕੋਲ ਪੈਸੇ।
ਤੁਹਾਨੂੰ ਤਾਂ ਟੱਬਰ ਪੈਸੇ ਲੈਣ ਦੀ ਲੈਣ ਦਾ ਹੀ ਪਤਾ ਵਾ, ਦੇਣ ਦਾ ਨਹੀਂ ਹੈਗਾ। ਆ ਮਾਤਾ ਨੂੰ ਏਦਾਂ ਸਿਖਾਇਆ ਜਾਂਦਾ।
ਉਹ ਵੀਰ ਤੈਨੂੰ ਪਤਾ ਵਾ ਬੋਲੀ ਹੈ ਨਿਗਾ ਸੁਣਦਾ ਉਹਨੂੰ, ਉਹਦੇ ਭਾਣੇ ਕਿ ਪੈਸੇ ਦੇਣ ਆਇਆ ਵਾ।
ਗੋਲੀ ਨਹੀਂ ਹੈਗੀ, ਕੇਸਰੀ ਲੱਗਦੀ ਮੈਨੂੰ ਇਹ।
ਉਹ ਨਹੀਂ ਨਹੀਂ ਵੀਰ, ਇਹੋ ਜਿਹੀ ਗੱਲ ਨਹੀਂ ਕੋਈ, ਤੇ ਥੋੜੇ ਦਿਨਾਂ ਦੀ ਮੋਹਲਤ ਦੇ ਮੈਨੂੰ, ਕਣਕ ਪੱਕ ਜਾਣੀ ਹੈ, ਫਿਰ ਤੈਨੂੰ ਮੈਂ ਪੈਸੇ ਮੋੜ ਜੂੰਗਾ।
ਤੂੰ ਏਦਾਂ ਹੀ ਲਾਰੇ ਲਾਲਾ ਤੋਰ ਦੇਣਾ ਮੈਨੂੰ, ਕਣਕ ਦੇ ਛੇ ਮਹੀਨਿਆਂ ਨੂੰ ਆਉਣੀ ਆ।
ਉਹ ਚੱਲ ਵੀਰ ਜਦੋਂ ਆਉਣੀ ਤੇਰੇ ਸਾਹਮਣੇ ਹੀ ਆ, ਲਾਈ ਮੋਹਰ ਤੈਨੂੰ ਉਦੋਂ ਦੇ ਦੂੰਗਾ।
ਲਿਆ, ਮੈਂ ਲੀੜੇ ਬਣਾ ਕੇ ਲੈ ਆਉਂਗੀ, ਪੈਸੇ ਮੈਨੂੰ ਦੇ ਜਾ।
ਉਹ ਮੰਮੀ ਅੰਦਰ ਚੱਲ ਤੂੰ,
ਕੀ ਗੱਲ ਆ,
ਅੰਦਰ ਜਾ।
ਮੇਰੇ ਤੋਂ ਚੋਰੀ ਲੈਣੇ ਆ?
ਉਹ ਲੈ ਜਾ ਬਾਬਾ ਮਾਤਾ ਨੂੰ। ਅਸੀਂ ਤੇ ਅੱਗੇ ਪਰੇਸ਼ਾਨ ਆ ਕਿ ਇਹਦੇ ਕੰਨਾਂ ਦਾ ਇਲਾਜ ਕਰਾਉਣਾ ਹੀ ਉਹ ਉਹਨੂੰ ਕਹੀਦਾ ਕਿ ਤੂੰ ਲੈ ਜਾ, ਤੇਰਾ ਸਰਕਾਰੀ ਸਭ ਕੁਝ ਹੋਣਾ, ਉਹ ਵੀ ਨਹੀਂ ਉਹ ਮੰਨਦਾ ਸਾਡੀ ਭਰਾਵਾ।
ਨਹੀਂ ਮੰਨਦਾ ਮੈਂ ਕਰਾਂ ਹੁਣ, ਮੈਂ ਤੇ ਪੈਸੇ ਲੈਣੇ ਨਹੀਂ, ਮੈਂ ਵੀ ਕੋਈ ਕੰਮ ਸ਼ੁਰੂ ਕਰਨਾ, ਇੰਨਾ ਚਿਰ ਹੋ ਗਿਆ ਦਿੱਤਿਆਂ ਨੂੰ।
ਨਹੀਂ ਵੀਰ ਕੋਈ ਨਹੀਂ, ਜਿੱਦਣ ਕਣਕ ਪੱਕੀ ਨਾ ਤੂੰ ਚੁੱਪ ਕਰ, ਜਿਹੜੀ ਮਰਜ਼ੀ ਪੈਲੀ ਵਢਾ ਲਈ ਆਣ ਕੇ।
ਚਾਲੀ ਵਢਾਲੀ ਜੇ ਕਣਕ ਤੇ ਉਹਨਾਂ ਦੇ ਤਾਂ ਮੈਂ ਚਾਲੀ ਦਾ ਪੰਜਾਹ ਹਜ਼ਾਰ ਲੈਣਾ ਹੀ ਆ।
ਉਹਨਾਂ ਨੇ ਵੀਰ ਕੋਈ ਗੱਲ ਨਹੀਂ, ਤੇਰੇ ਦੇ ਦਾਂਗੇ।
ਫੇਰ ਨਾ ਕਿ ਦੱਸਿਆ ਨਹੀਂ।
ਨਹੀਂ ਨਹੀਂ ਕੋਈ ਗੱਲ ਨਹੀਂ,
ਜਦੋਂ ਲੈਣੇ ਹੁੰਦੇ ਉਦੋਂ ਅੱਖਾਂ ਹੋਰ ਹੁੰਦੀਆਂ, ਜਦੋਂ ਦੇਣੇ ਉਦੋਂ ਹੋਰ ਹੁੰਦੀਆਂ।
ਚਲ ਆ ਚਾਹ ਤੇ ਪੀਏ ਘੁੱਟ ਘੁੱਟ।
ਨਹੀਂ ਨਹੀਂ, ਚਾਹ ਨਹੀਂ ਪੀਣੀ ਹੁਣ।
ਹਾਂ
ਆਹ, ਜਦੋਂ ਪੈਸੇ ਦੇਗਾ ਉਦੋਂ ਚਾਹ ਪੀਵਾਂਗੇ।
ਚੱਲ ਕੋਈ ਨਹੀਂ, ਪਹੁੰਚਾ ਦੂੰਗਾ ਪੈਸੇ ਤੇਰੇ ਮੈਂ। ਉਹ ਨਾ ਕਰ, ਖਰਾਬ ਕਰੇਗਾ ਹੀ ਤੂੰ, ਅੱਗੇ ਪੈਸੇ ਦੇਣ ਵਾਲੇ ਉਹਨਾਂ ਦੇ।
ਉਹਨੇ ਤਾਂ ਤੇਲ ਫੂਕਤਾ ਹੋਣਾ ਜਦੋਂ ਜਦੋਂ ਤੇਰੇ ਤੇਥੋਂ ਪੈਸੇ ਲੈਣੇ ਆ।
ਉਹ ਚੱਲ ਕੋਈ ਨਹੀਂ ਵੀਰ, ਇਦਾਂ ਹੀ ਆ ਵੇਲਾ ਮਾਤਾ ਦਾ ਟਾਈਮ ਸਾਰਾ ਰੱਬ ਆਪੇ ਤੈਨੂੰ ਭੁਗਤਾ ਦਊਗਾ।
ਇਦਾਂ ਕਹਿ ਕੇ ਤੋਰ ਦੇਣਾ ਤੂੰ।
ਚੱਲ ਸ਼ੁਕਰ ਆ ਇਹ ਵੀ ਗਲੋਂ ਲੱਥਾ ਹੀ ਓ।
ਪਾਪਾ, ਉਦਾਂ ਦਾ ਮੋਟਰਸਾਈਕਲ ਲਈਏ।
ਮੈਂ ਤੇਰੇ ਕੰਨਾਂ ਤੇ ਮਾਰਨੀ ਆ, ਮੋਟਰਸਾਈਕਲ ਲਈਏ
ਕਿਉਂ ਮੁੰਡੇ ਦੇ ਦਿਵਾਲੇ ਹੋ ਜਾਂਦੇ ਹੁੰਦੇ ਆ?
ਲਿਆ ਦੋ ਗਾ।
ਉਹ ਤੇ ਨਿਆਣਾ ਵਾ, ਉਹਨੂੰ ਕੀ ਪਤਾ ਇਹੋ ਜਿਹੀਆਂ ਗੱਲਾਂ ਦਾ।
ਤੇ ਨਿਆਣਾ ਵੀ ਨਿਆਣਾ ਬਣ ਕੇ ਰਵੇ, ਕਿੱਦਾਂ ਹੱਥ ਦੂਗੋ ਦੂ ਡਿਆ ਉਹਦੇ ਮੋਟਰਸਾਈਕਲ ਤੇ, ਫੇਰ ਉਹਦੇ ਅੱਗੇ ਗਲਿਆ ਜਾ ਸਟਾਰਟ ਨਹੀਂ ਹੁੰਦਾ, ਉਹਨੇ ਸਾਡੇ ਜਿੰਮੇ ਪਾ ਜਾਣਾ ਈ।
ਉਹ ਕੋਈ ਗੱਲ ਨਹੀਂ, ਨਿਆਣੇ ਨੂੰ ਰੀਝ ਆਉਂਦੀ ਆ, ਨਿਆਣੇ ਨੇ ਕਦੀ ਇਹੋ ਜਿਹੀ ਚੀਜ਼ ਆਪਣੇ ਘਰ ਵੇਖੀ ਜੂ ਨਹੀਂ ਆ। ਇੱਕ ਮਾੜਾ ਮੋਟਾ ਕਿਤੇ ਅਹ, ਕਿਸੇ ਦਾ ਗੇਟ ਲੱਥਾ ਲੁੱਥਾ ਲੈ ਆਓ, ਇੱਥੇ ਲਾ ਦਈਏ, ਸਿੱਧੇ ਹੀ ਐਨ ਤੁਰੇ ਆਉਂਦੇ ਆ। ਤੇ ਮੈਂ ਕਹਿੰਦੀ ਇਹਨੇ ਖਹਿੜਾ ਹੁਣ ਛੱਡਣਾ ਨਹੀਂ ਜਿੰਨਾ ਚਿਰ ਇਹਨੇ ਪੈਸੇ ਨਾ ਲਏ।
ਕਿੱਥੋਂ ਲੈ ਆਵਾਂ? ਐਦਾਂ ਕਰ, ਆਪਣੇ ਮਾਂ ਪਿਓ ਨੂੰ ਫੋਨ ਕਰ ਕਿ ਜੇ ਮੈਨੂੰ ਕੋਈ ਗਹਿਣੇ ਰੱਖਦਾ ਨਾ, ਗਹਿਣੇ ਪਾ ਕੇ ਪੈਸੇ ਲੈ ਆਓ ਉਹਦੇ।
ਮੇਰੀ ਸੁਣੋ ਗੱਲ, ਮੇਰੇ ਮਾਪਿਆਂ ਨੂੰ ਜੀ ਫੋਨ ਕਰਨਾ ਗਹਿਣੇ ਰੱਖਣ ਨੂੰ, ਤੇ ਤੁਸੀਂ ਆਪਣੀ ਮਾਂ ਨੂੰ ਕਹੋ, ਉਹ ਤੁਹਾਨੂੰ ਗਹਿਣੇ ਪਾ ਆਉਂਦੀ ਆ।
ਉਹ ਮਾਤਾ ਨੂੰ ਤਾਂ ਅੱਗੇ ਕੱਖ ਨਹੀਂ ਸੋਹਣਾ, ਤੂੰ ਆਪਣੇ ਵਾਲੀ ਨੂੰ ਪੁੱਛ ਕੇ ਵੇਖ ਲੈ ਜੇ ਕੋਈ ਬਣਦੀ ਗੱਲ ਤੇ।
ਜੀਵਨ ਨੂੰ ਪੁੱਤ ਫਿਕਰ ਨਾ ਕਰ, ਤੇ ਨਾਨੀ ਨੂੰ ਫੋਨ ਕਰਦੀ ਆ, ਉਹਨੂੰ ਕਹਿੰਨੀ ਥੋੜੇ ਬਹੁਤੇ ਪੈਸੇ ਦਿਓ।
ਵੇਖ ਲੈ ਜੇ ਮੰਨਦੀ ਆ ਤੇ ਉਹਨੇ ਵੀ ਕਿਸੇ ਹੱਥ ਪੱਲਾ ਫੜਾਉਣਾ ਸਾਨੂੰ।
ਆਹ ਹੱਥ ਪੱਲਾ ਕਿਉਂ ਨਾ ਫੜਾਓਗੇ, ਮੇਰੀ ਮਾਂ ਵਾ। ਗਰੀਬੀ ਤੇ ਹੁਣ ਤੁਹਾਡੇ ਘਰ ਦੀ ਆ, ਇਹ ਚ ਮੇਰੀ ਮਾਂ ਦਾ ਕੀ ਕਸੂਰ ਵਾ?
ਚੱਲ ਬਹੁਤੇ ਸਵਾਲ ਜਵਾਬ ਨਾ ਕਰ, ਕਰ ਲਾ ਫੋਨ ਜੇ ਬਣਦੀ ਗੱਲ ਤੇ।
ਪਹਿਲਾਂ ਤੁਸੀਂ ਲਈ ਆਉਂਦੇ ਲਈ ਆਉਂਦੇ ਆ ਤੇ ਫਿਰ ਲੋਕੀ ਹੁਣ
ਉਹ ਤਾਂ ਮੈਂ ਆਪ ਖਰਚਦਾ ਵਾਂ, ਕੋਈ ਇਹਦੀ ਐਡਮਿਸ਼ਨ ਤੇ ਲਾਏ, ਕੋਈ ਜਿਹੜਾ ਕਰਜ਼ਾ ਕੁਰਜ਼ਾ ਲਿਆ ਸੀ, ਉਹ ਮੋੜਿਆ ਬੈਂਕ ਦਾ। ਉਹ ਕੰਮ ਤੋਂ ਤੇ ਬਚ ਗਏ, ਵਿਆਜ ਤੋਂ ਤੇ ਬਚ ਗਏ ਆ ਨਾ, ਇਹਦੇ ਤੇ ਜਿੰਨੇ ਹੈਗੇ ਉਨੇ ਹੀ ਰਹਿਣੇ ਆ।
ਬਸ ਕਰੋ, ਮੈਂ ਲੱਗੀ ਫੋਨ ਕਰਨ ਮੰਮੀ ਨੂੰ।
ਕਰ ਕਰ, ਚਲੋ ਆ ਤੂੰ ਵੀ ਜਾ ਡੰਗਰਾਂ ਵੱਲ ਪੱਠੇ ਪੁੱਠੇ ਪਾ ਨਹੀਂ ਤੇ ਜਾ ਕੇ ਜਾ।
ਕਿੰਨਾ ਖਲਾਰਾ ਵਾ, ਕਿਹੜੀ ਚੀਜ਼ ਚੁੱਕਾਂ ਤੇ ਕਿਹੜੀ ਰੱਖਾਂ। ਥੱਲੇ ਇੱਕ ਥਾਂ ਨੁਕਰੇ ਕਰ ਛੱਡਿਆ, ਹੁਣ ਇੱਥੇ ਨੁਕਰੇ ਕਰ ਦਿੱਤਾ ਵਾ। ਫੋਨ ਆ ਗਿਆ। Baljit ਦਾ ਫੋਨ ਆ ਗਿਆ, ਸੁੱਖ ਹੋਵੇ ਸਹੀ। ਹੈਲੋ,
ਹੈਲੋ,
ਹਾਂ ਪੁੱਤ, ਠੀਕ ਠਾਕ ਵਾਂ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਕਰਨ ਡਈ ਆ?
ਉਹ ਨੀ ਮੰਮੀ ਕਰਨਾ ਕੀ ਆ, ਦਿਨਾਂ ਨੂੰ ਧੱਕੇ ਦੇਈ।
ਹੈਂ, ਦਿਨਾਂ ਨੂੰ ਧੱਕੇ?
ਆਹੋ ਮੰਮੀ, ਹੋਰ ਕੀ ਆਖਾਂ, ਤੁਹਾਨੂੰ ਵੀ ਪਤਾ ਹੀ ਆ ਮੇਰੇ ਹਾਲਾਤਾਂ ਦਾ।
ਸਵੇਰ ਦਾ ਤੂੰ ਫੋਨ ਹੀ ਨਹੀਂ ਕੀਤਾ। ਮੈਂ ਏਦਾਂ ਜੀ ਭੈਣਾਂ ਨੂੰ ਕਦੀ ਅੰਦਰ ਕਦੀ ਬਾਹਰ, ਹਾਰ ਕੇ ਮੈਂ ਤੇ ਡੈਡੀ ਨੂੰ ਆਖਣ ਡਈ ਕੋਠੇ ਤੇ ਚੱਲੀਏ ਧੁੱਪੇ, ਕਦੀ ਧੁੱਪੇ ਕਦੀ ਛਾਵੇਂ ਏਦਾਂ ਹੀ। ਤੇ ਕੀ ਗੱਲ ਵਾ ਪੁੱਤ?
ਮੰਮੀ ਫੋਨ ਕੀ ਕਰਨਾ ਸੀ, ਏਦਾਂ ਹੀ ਪਰੇਸ਼ਾਨੀ ਜੀ।
ਪਰੇਸ਼ਾਨੀ ਨੇ ਤੇ ਪੁੱਤ ਖਾ ਹੀ ਲਿਆ ਵਾ। ਕੀ ਗੱਲ ਕੀ ਆ, ਦੱਸ ਤਾਂ ਸਹੀ।
ਮੰਮੀ, ਭੂਆ ਦੀ ਕੁੜੀ ਦਾ ਵਿਆਹ ਆ ਗਿਆ ਤੇ ਘਰ 'ਚ ਪੈਸਾ ਧੇਲਾ ਨਹੀਂ ਹੈਗੇ ਹੈਗਾ ਤੇ ਨਾਲੇ ਮੰਗਣ ਵਾਲੇ ਤਾਂ ਜਾਨ ਤੋੜ ਤੋੜ ਡਏ ਆ ਖਾਣ। ਤੇ ਫਿਰ ਮੈਂ ਇੰਨੇ ਦਿਨਾਂ ਦਾ ਫੋਨ ਤਾਂ ਨਹੀਂ ਕੀਤਾ ਵੀ ਮੈਂ ਤੁਸੀਂ ਵੀ ਪਰੇਸ਼ਾਨ ਹੋਵੋਗੇ।
ਕੁੱਖ ਨਹੀਂ ਹਾਲ ਪੁੱਤ, ਵਿਆਹ ਆ ਗਿਆ ਵਾ ਤਾਂ ਕੋਈ ਨਹੀਂ, ਵਿਆਹ ਵੇਖੋ ਮਾੜਾ ਚੰਗਾ ਜਿੱਦਾਂ ਦਾ ਹਿਸਾਬ ਕਿਤਾਬ ਤੁਹਾਡਾ, ਤੁਸੀਂ ਹੁਣ ਉਧਰ ਉੱਥੇ ਸੁੱਟ ਕਰਨੀ ਆ ਵੀ।
ਮੰਮੀ ਸੁੱਟ ਤੇ ਨਹੀਂ ਕਰਨੀ, ਪਰ ਮਾੜਾ ਮੋਟਾ ਲੀੜਾ ਕੱਪੜਾ ਤੇ ਚਾਹੀਦਾ ਹੀ ਆ ਨਾ।
ਆਹੋ,
ਜੀਵਨ ਲੀੜੇ ਮੰਗਣ ਡਿਆ ਵਾ, ਰੋਜ਼ ਜਿੱਦ ਕਰਦਾ ਵਾ, ਆਂਦਾ ਸਮਰੀਤ ਹੋਣਾ ਨੇ ਲੀੜਾ ਕੱਪੜਾ ਮੰਮਾ ਬਣਾ ਲੈਣਾ ਤੇ ਤੂੰ ਮੈਨੂੰ ਨੀ ਬਣਾ ਕੇ ਦੇਣੇ। ਉਹ ਕਈ ਕੁਛ ਮੰਗਦਾ ਵੇਖ ਵੇਖ ਕੇ। ਮੰਮੀ, ਮੇਰੇ ਕੋਲ ਤੇ ਇੱਕ ਰੁਪਈਆ ਵੀ ਨਹੀਂ ਹੈਗਾ ਤੇ ਮੈਂ ਕਿੱਥੋਂ ਲਾਉਣੇ ਆ?
ਜੀਵਨ ਤੇ ਮੇਰਾ ਪੁੱਤ ਸਰਫੇ ਦਾ ਵਾ, ਹਾਏ ਇੰਨੀਆਂ ਉਹਦੇ ਢਿੱਡ 'ਚ ਰੀਝਾਂ ਵਾ। ਪੁੱਤ ਮੈਨੂੰ ਕੀ ਪਤਾ ਸੀ ਇੰਨੇ ਜ਼ਿਆਦੇ ਮਾਤੜ ਵਾਏ, ਇੰਨੇ ਜ਼ਿਆਦੇ ਗਰੀਬ ਵਾਏ। ਉਹ ਗੱਲ ਵੀ ਪਹਿਲਾਂ ਲੋਕੀ ਕੋ ਹੁੰਦੇ ਤੇ ਮੁੜ ਕੇ ਕੁਛ ਹੋ ਜਾਂਦੇ ਆ। ਇਹ ਤੇ ਬੜਾ ਔਖਾ ਕੰਮ ਈ ਓ। ਤੂੰ ਕੀ ਕਹਿਣਾ ਚਾਹੁੰਦੀ ਆ ਮੈਨੂੰ ਦੱਸ, ਗੱਲ ਖੁੱਲ ਕੇ ਤੇ ਕਰ।
ਮੰਮੀ ਗੱਲ ਏਦਾਂ ਵਾ ਮੈਂ ਬੜਾ ਸੋਚ ਸਮਝ ਕੇ ਫੇਰ ਤੁਹਾਨੂੰ ਫੋਨ ਕੀਤਾ ਵਾ।
ਹੂੰ।
ਜੇ ਹੋਰ ਕਿਸੇ ਕੋਲ ਕੁਛ ਮੰਗਿਆ ਨਾ, ਲੋਕੀ ਮਿਹਣੇ ਮਾਰਨੋਂ ਨਹੀਂ ਰਹਿੰਦੇ।
ਹੂੰ।
ਤੁਸੀਂ ਨਾ ਮੈਨੂੰ ਪੰਜਾਹ ਕੁ ਹਜ਼ਾਰ ਰੁਪਈਆ ਕਰ ਦਿਓ।
ਪੰਜਾਹ ਹਜ਼ਾਰ ਰੁਪਈਆ ਪੁੱਤ?
ਹਾਂਜੀ ਮੰਮੀ।
ਪੁੱਤ, ਆ ਤੇਰਾ ਡੈਡੀ ਆ ਗਿਆ ਵਾ, ਇਹਦੇ ਨਾਲ ਕਰ ਲੈ ਗੱਲ ਹੈਂ।
ਠੀਕ ਆ।
ਹਾਂ, ਆ ਕਰਿਓ।
ਕੌਣ ਵਾ?
ਬਲਜੀਤ ਦਾ ਫੋਨ ਆਇਆ, ਗੱਲ ਕਰੋ।
ਕੀ ਆਖਣ ਡਈ ਆ?
ਸਪੀਕਰ he on ਕਰ ਲਓ, ਤੁਹਾਨੂੰ ਗਾੜੀ ਸੁਣਨਾ ਵੀ ਓਨਾ ਕੀ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ।
ਹਾਂ, ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਵਾ?
ਹਾਂਜੀ ਡੈਡੀ ਜੀ, ਠੀਕ ਠਾਕ।
ਰਘਵੀਰ ਠੀਕ ਵਾ?
ਹਾਂਜੀ ਡੈਡੀ ਜੀ, ਉਹ ਵੀ ਠੀਕ ਆ।
ਅੱਛਾ ਅੱਛਾ, ਚੱਲ ਚੰਗਾ, ਮਹਾਰਾਜ ਪੁੱਤ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਡੈਡੀ ਜੀ।
ਹਾਂ ਪੁੱਤ।
ਮੈਂ ਨਾ ਮੈਂ ਨਾ ਮੰਮੀ ਨੂੰ ਇੱਕ ਕੰਮ ਕਿਹਾ ਵਾ।
ਕਿਹੜਾ ਪੁੱਤ?
ਮੈਨੂੰ ਨਾ ਪੰਜਾਹ ਕੁ ਹਜ਼ਾਰ ਦੀ ਲੋੜ ਸੀ।
ਪੰਜਾਹ ਹਜ਼ਾਰ?
ਹਾਂਜੀ ਡੈਡੀ ਜੀ।
ਆ ਗਰੀਬ ਘਰ ਵਿਆਹੁਣ ਦਾ ਆਈਓ ਤੇ ਮੇਰੀ ਇੰਨੀ ਦੁਖੀ ਆ, ਕਿਤੇ ਜੀਵਨ ਕਿਤੇ ਕੱਪੜੇ ਮੰਗਣ ਡਿਆ, ਵਿਆਹ ਜਾਣਾ ਉਹਨਾਂ ਨੇ।
ਕੋਈ ਨਹੀਂ ਪੁੱਤ, ਸਲਾਹ ਕਰਕੇ ਦੱਸ ਦੇ, ਕੋਈ ਨਹੀਂ ਕਰਦੇ ਆ ਕੁਛ ਨਾ ਕੁਛ ਫਿਰ।
ਸਲਾਹ ਕਿਹਦੇ ਨਾਲ ਕਰਨੀ ਆ?
ਮੈਂ ਕਿਹਾ ਘਰ ਪੈਸੇ ਹੈਗੇ ਨੇ।
ਡੈ
ਜਿੰਨੇ ਜੋਗੇ ਹੈਗੇ ਉਹਨੇ ਕਿ ਦੱਸ ਦੋ, ਤੁਸੀਂ ਦੇ ਦਿਓ, ਕੋਈ ਗੱਲ ਨਹੀਂ।
ਵੀਹ ਕੁ ਹਜ਼ਾਰ ਰੁਪਈਆ ਹੋਣਾ ਵਾ ਪੁੱਤ ਘਰ।
ਹਾਂਜੀ ਡੈਡੀ ਜੀ, ਚਲੋ ਫਿਰ ਜੇ ਇੰਨੇ ਕੁ ਵਾ ਤੇ ਕੋਈ ਨੀ, ਇਹ ਥੋੜੇ ਸੂਟ ਲੀੜੇ ਬਣਾ ਲਾਂਗੇ, ਕੋਈ ਗੱਲ ਨੀ। ਆਪਾਂ ਉਹਨਾਂ ਨੂੰ ਆਖਾਂਗੇ ਵੀ ਆਪਾਂ ਰਾਤ ਤੇ ਹੀ ਆ ਆ ਸਕਦੇ ਆ। ਪਰ ਭੂਆ ਬੜਾ ਡਈ ਆ ਗਰਸਣ ਵੀ ਆਹ ਲੈ ਕੇ ਆਇਓ, ਉਹ ਲੈ ਕੇ ਆਇਓ।
ਪੁੱਤ।
ਅੱਛਾ।
ਹੁਣ ਜਿਹੜੇ ਦੂਜੇ ਆ ਉਹ ਤੇ ਬਿਲਕੁਲ ਵੀ ਹੱਥ ਪੱਲਾ ਨੀ ਫੜਾਉਣ ਡਏ। ਅਸੀਂ ਤੇ ਉਹਨਾਂ ਨੂੰ ਕਿਹਾ ਸੀ ਰਲ ਕੇ ਚੱਲ ਜਾਂਦੇ ਆ।
ਹਾਂ।
ਤੇ ਪਰ ਤੁਹਾਨੂੰ ਪਤਾ ਹੀ ਆ ਵੀ ਉਹ ਹੁਣ ਰਲ ਕੇ ਰਹਿੰਦੇ ਨੀ ਆ। ਉਹ ਕਹਿੰਦੇ ਤੁਸੀਂ।
ਨਹੀਂ ਨਹੀਂ, ਤੁਸੀਂ ਇਕੱਲੇ ਇਕੱਲਿਆਂ ਨੇ ਜਾਣਾ ਵਿਆਹ, ਮਨਜੋਤ ਹੋਣਾ ਵੱਖਰੇ ਜਾਣਾ, ਤੁਸੀਂ ਵੱਖਰੇ ਜਾਣਾ ਵਾ।
ਹਾਂਜੀ ਡੈਡੀ ਜੀ।
ਤੇ ਤੁਸੀਂ ਪੁੱਤ ਰਲ ਕੇ ਜਾਓ, ਵਿਆਹ ਤੇ ਸਾਂਝਾ ਵਾ, ਤੇ ਰਲ ਕੇ ਜਾਓ, ਜੋ ਦੇਣਾ ਵਾ ਰਲ ਕੇ ਦੇ ਦਿਓ।
ਪਰ ਡੈਡੀ ਜੀ, ਦਰਾਣੀ ਨੀ ਨਾ ਰਲਦੀ ਮੇਰੀ, ਉਹ ਨੀ ਰਲ ਕੇ ਰਹਿੰਦੀ।
ਗਰੀਬ ਤੇ ਅਮੀਰ ਦਾ ਇਹੋ ਹੀ ਫਾਇਦਾ ਵਾ।
ਮੈਨੂੰ ਕਹਿੰਦੀ ਆ ਵੀ ਤੁਸੀਂ ਆਪਣਾ ਆਪ ਵੇਖੋ, ਤੁਸੀਂ ਉਦੋਂ ਸੋਨੇ ਪਵਾ ਲਏ ਆ ਤੇ ਹੁਣ ਤੁਸੀਂ ਸਾਡੇ ਤੇ ਬੋਝ ਪਾਇਆ। ਇੰਨਾ ਨੀ ਪਤਾ ਵੀ ਘਰ ਦੇ ਵਿੱਚ ਹੀ ਸਾਰਾ ਕੁਝ ਹੋਇਆ ਵਾ, ਕਰਜ਼ਾ ਵੀ ਇਹਨਾਂ ਨੇ ਸਾਡੇ ਸਿਰ ਪਾਤਾ, ਉਹ ਵੀ ਅਸੀਂ ਮਸਾਂ ਲਾਇਆ, ਪਰ ਫਿਰ ਵੀ ਓਨਾ ਹੀ ਹੋ ਗਿਆ ਸਿਰ ਦੇ ਉੱਤੇ। ਹੁਣ ਲੋਕਾਂ ਦੇ ਬਣਿਆਂ ਦੇ ਪੈਸੇ ਦੇਣ ਵਾਲੇ ਲੋਕੀ ਘਰ ਫੇਰੇ ਮਾਰਦੇ ਆ ਤੇ ਅਸੀਂ ਫਿਰ ਹੁਣ ਕਿਸੇ ਕੋਲ ਮੰਗਣ ਜੋਗੇ ਵੀ ਨੀ। ਮੈਂ ਤੁਹਾਨੂੰ ਤਾਂ ਫੋਨ ਕੀਤਾ ਵਾ।
ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ, ਰੋ ਨਾ, ਰੋ ਨਾ ਮੇਰਾ ਪੁੱਤ, ਆਉਂਦੇ ਆ ਅਸੀਂ।
ਰੋ ਨਾ ਪੁੱਤ, ਉਹ ਤੇ ਅਮੀਰ ਵਾ, ਅਮੀਰ ਫਾਇਦਾ ਚੁੱਕਦੇ ਗਰੀਬਾਂ ਦਾ।
ਆਉਂਦੇ ਆ।
ਤੇ ਕੋਈ ਗੱਲ ਨਹੀਂ, ਰੱਬ ਦੇ ਘਰ ਦੇਰ ਵਾ ਨੇਰ ਨਹੀਂ ਆ, ਸਾਰੇ ਕੰਮ ਮਹਾਰਾਜ ਨੇ ਕਰ ਦੇਣੇ ਆ। ਤੇ ਕੋਈ ਨਹੀਂ, ਵੀਹ ਕੁ ਹਜ਼ਾਰ ਰੁਪਈਆ ਹੈਗਾ ਵਾ, ਤੇ ਕੋਈ ਨਹੀਂ ਆਪਾਂ ਆਉਨੇ ਆ ਲੈ ਕੇ।
ਮੈਂ ਤੇ ਮੰਮੀ ਨੂੰ ਕਿਹਾ ਸੀ ਚੱਲ ਅਸੀਂ ਰਲ ਕੇ ਚੱਲ ਜਾਂਦੇ ਆ, ਮੁੜ ਕੇ ਕਰ ਲਾਂਗੇ ਵਾਧਾ ਘਾਟਾ। ਉਹ ਅਗਲੀ ਕਹਿੰਦੀ
ਚੱਲ ਅੱਛਾ ਪੁੱਤ, ਨਹੀਂ ਰਲਦੇ ਤਾਂ ਵੀ ਕੋਈ ਗੱਲ ਨਹੀਂ, ਤੂੰ ਕਿਉਂ ਟੈਨਸ਼ਨ ਲੈਣ ਡਈ ਆ? ਮੈਂ ਹੈਗਾ ਨਾ ਬੈਠਾ ਪਿਓ ਤੇਰਾ, ਕੋਈ ਨਹੀਂ ਮੈਂ ਆਪੇ ਆਉਣਾ ਵਾ, ਮੈਂ ਲੈ ਕੇ ਅਸੀਂ ਆਉਂਦੇ ਆ।
ਤਾਂ ਕਰਕੇ ਤੇ ਡੈਡੀ ਜੀ ਤੁਹਾਨੂੰ ਫੋਨ ਕੀਤਾ, ਜੀ ਭੈਣੀ ਨੇ ਮੇਰਾ ਕਿਤੇ ਨੀ ਹੱਥ ਪੱਲਾ ਵੱਜਣ ਡਿਆ, ਲੋਕੀ ਮੰਗਣ ਆਏ।
ਚੱਲ ਅੱਛਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਓਏ ਅਮੀਰੀ ਗਰੀਬੀ ਏਦਾਂ ਢਲਦਾ ਪਰਛਾਵਾਂ ਪੁੱਤ। ਉਹ ਪੈਸਾ ਕਾਂ ਬਨੇਰੇ ਦਾ, ਕਦੀ ਉਹ ਬਨੇਰੇ ਤੇ, ਕਦੀ ਉਹ ਬਨੇਰੇ ਤੇ, ਜਿਹੜਾ ਪੈਸਾ ਵਾ ਕਿਸੇ ਕੋਲ ਟਿਕਦਾ ਨਹੀਂ ਹੁੰਦਾ।
ਇਹ ਕੋਈ ਨਹੀਂ, ਇਹ ਜ਼ਿੰਦਗੀ ਢਲਦਾ ਪਰਛਾਵਾਂ ਪੁੱਤ।
ਚੰਗਾ ਡੈਡੀ ਜੀ।
ਹਾਂ ਚੰਗਾ, ਕੋਈ ਨਹੀਂ, ਲੈ ਕੇ ਆਉਨੇ ਹੁਣੇ ਹੀ, ਕੋਈ ਨਹੀਂ।
ਹਾਂ ਚੰਗਾ।
ਚੱਲ ਠੀਕ ਆ ਫਿਰ, ਠੀਕ।
ਹਾਏ ਮੇਰੀ ਧੀ ਕਿੰਨੀ ਦੁਖੀ ਆ ਵਿਚਾਰੀ।
ਕੀ ਆ ਯਾਰ ਰੱਬਾ।
ਇੱਕ ਬੱਚਾ ਦਿੱਤਾ ਰੱਬ ਨੇ, ਉਹ ਵੀ ਤਰਸਣ ਡਿਆ ਚੀਜ਼ਾਂ ਨੂੰ।
ਕਰ ਏਦਾਂ ਕਰ, ਹੁਣ ਬੁਸਕਣਾ ਜਾਂ ਤੇ ਫਿਰ ਟਾਈਮ ਹੋਇਆ ਸਾਨੂੰ ਜ਼ਿਆਦਾ ਹੋ ਜਾਣਾ ਹੀ, ਉਹ ਤੇ ਜਾਂ ਪਾਲਾ ਲੀੜੇ ਤੇ ਫਿਰ ਚੱਲੀਏ।
ਵੇਹਨੇ ਆ ਜਾ ਕੇ ਕੀ ਮਾਹੌਲ ਚਾਲ ਵਾ ਉੱਥੇ ਦਾ।
ਮਾਹੌਲ ਚਾਲ ਕਾਹਦਾ ਵੇਖਣਾ, ਪਤਾ ਹੀ ਆ, ਕੋਈ ਨਹੀਂ, ਉਹਨਾਂ ਨੂੰ ਪੈਸੇ ਦੇ ਕੇ ਆਉਣੇ ਅਸੀਂ।
ਨਹੀਂ, ਪੈਸੇ ਲੈ ਜਾਂਦੇ ਅਸੀਂ ਆਪਣੇ ਕੋਲ, ਉਦਾਂ ਗਾੜੀ ਜਿੱਦਾਂ ਦਾ ਹਿਸਾਬ ਕਿਤਾਬ ਹੋਊ ਉਦਾਂ ਦਾ ਵੇਖਾਂਗੇ। ਹੁਣ ਸਾਡੀ ਇੰਨੀ ਕੁੜੀ ਦੁਖੀ ਆ ਤੇ ਹੁਣ ਕਿੱਦਾਂ ਪੈਸੇ ਰੋਜ਼ ਦਿਹਾੜੀ ਲੈ ਲੈ ਕੇ ਜਾਇਆ ਕਰਨੇ ਆ।
ਤੇ ਕੋਈ ਨਹੀਂ, ਹੁਣ ਕੀ ਕਰਨਾ ਫਿਰ?
ਕੋਈ ਨਹੀਂ, ਵੇਖਦੇ ਆ। ਚਲੋ ਤੁਸੀਂ ਲਓ ਪੈਸੇ ਤੇ ਹੋ ਤਿਆਰ।
ਚਲੋ ਚਲੋ, ਤਿਆਰ ਹੋ ਤੂੰ, ਕੋਈ ਨਹੀਂ। ਮੈਂ ਨਹਾਉਣਾ ਨਹੀਂ ਗਾ, ਮੈਂ ਹੁਣ ਏਦਾਂ ਹੀ ਲੀੜੇ ਪਾ ਲੈਣੇ ਈ।
ਨਾਤਾ ਹੀ ਆ ਸਵੇਰ ਦਾ, ਕੋਈ ਨਹੀਂ, ਪਾ ਲਓ ਤੁਸੀਂ।